ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਉਹ ਪੁਰਾਤਨ ਸਮੇਂ ਦਾ ਬੋਹੜ ਵਿਖਾਉਣ ਵਾਸਤੇ, ਜੋ ਕਿ ਬਹੁਤ ਹੀ ਇੱਕ ਰਹੱਸਮਈ ਦਰਖਤ ਹੈ। ਤੇ ਦੋਸਤੋ, Sarhadi lok virsa ਦੀ ਸਾਰੀ ਟੀਮ ਅੱਜ ਉਸ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਹੀ ਆ, ਜੋ ਕਿ ਬਹੁਤ ਹੀ ਪਾਕ ਪਵਿੱਤਰ ਅਸਥਾਨ ਹੈ। ਉਹ ਪੁਰਾਤਨ ਸਮੇਂ ਦਾ ਬੋਹੜ, ਉਹ 500 ਸਾਲ ਪੁਰਾਣਾ ਬੋਹੜ, ਜੋ ਕਿ ਅੱਜ ਵੀ ਉਸ ਪਿੰਡ ਦੇ ਵਿੱਚ ਮੌਜੂਦ ਹੈ। ਉਹ ਦਰਖਤ ਜਿਹੜਾ ਵਾ ਟੁੱਟ ਕੇ ਬੜੀ ਬੜੀ ਦੂਰ ਉਸ ਦੇ ਜਿਹੜੇ ਆ ਟਾਹਣ ਜਾ ਡਿੱਗੇ ਸੀ, ਪਰ ਤੁਸੀਂ ਵੇਖਿਓ ਕਿ ਉਹ ਅੱਜ ਵੀ ਟਾਹਣ ਜਿੱਥੇ ਜਿੱਥੇ ਡਿੱਗੇ ਨੇ, ਉੱਥੇ ਉੱਥੇ ਹੀ ਬਿਲਕੁਲ ਹੀ ਉਹ ਉੱਗੇ ਪਏ ਨੇ। ਤੇ ਦੋਸਤੋ, ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ Sarhadi lok virsa ਦੀ ਚੈਨਲ ਦੀ ਟੀਮ ਬਹੁਤ ਸਾਰੀ ਮਿਹਨਤ ਕਰਕੇ ਅੱਜ ਤੁਹਾਨੂੰ ਉਸ ਪਾਕ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੀ ਹੈ, ਜੋ ਕਿ ਬਹੁਤ ਹੀ ਇੱਕ ਰਹੱਸਮਈ ਦਰਖਤ ਤੇ ਬਹੁਤ ਹੀ ਇੱਕ ਪੁਰਾਤਨ ਸਮੇਂ ਦਾ 500 ਸਾਲ ਪੁਰਾਣਾ ਬੋਹੜ ਏ। ਤੇ ਆਓ ਦੋਸਤੋ, ਆਪਾਂ ਦੇਖਦੇ ਹਾਂ ਉਹ ਪੁਰਾਤਨ ਸਮੇਂ ਦਾ ਪੁਰਾਣਾ ਬੋਹੜ। ਹਾਂਜੀ ਦੋਸਤੋ, ਬਹੁਤ ਸਾਲ ਪਹਿਲਾਂ ਦੱਸਿਆ ਜਾਂਦਾ ਕਿ ਇੱਥੇ ਜਿਹੜਾ ਚਿਰਾਗ ਕਰਿਆ ਕਰਦੇ ਸੀ ਪਿੰਡ ਦੇ ਲੋਕ, ਪਰ ਜਦੋਂ ਹੌਲੀ ਹੌਲੀ ਥੋੜ੍ਹੀ ਪਿੰਡ ਵਾਲਿਆਂ ਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ, ਉਹ ਚਾਨਣਾ ਪਈ, ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ ਹੈ। ਹੁਣ ਗੁਰਦੁਆਰਾ ਸਾਹਿਬ ਇਸ ਜਗ੍ਹਾ ਤੇ ਸੁਸ਼ੋਭਿਤ ਹੈ। ਸੰਗਰਾਂਦ ਦੀ ਸੰਗਰਾਂਦ ਨੂੰ ਇੱਥੇ ਜਿਹੜਾ ਹੈ ਮਹਾਰਾਜ ਦਾ ਜਿਹੜਾ ਲੰਗਰ ਤਿਆਰ ਹੁੰਦਾ ਹੈ ਤੇ ਦੁਨੀਆ ਦੂਰੋਂ ਦੂਰੋਂ, ਹਾਂਜੀ ਦੋਸਤੋ, ਦੁਨੀਆ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਤੇ ਇੱਥੇ ਬਹੁਤ ਸਾਰੀਆਂ ਰੌਣਕਾਂ ਲੱਗਦੀਆਂ ਨੇ। ਦੱਸਿਆ ਜਾਂਦਾ ਕਿ ਪਿੰਡ ਦੇ ਬੱਚੇ ਤੇ ਲੋਕ ਜਦੋਂ ਇੱਥੇ ਲਾਈਟ ਚਲੀ ਜਾਂਦੀ ਹੈ ਤੇ ਇਹਨਾਂ ਦਰਖਤਾਂ ਦੀ ਹੀ ਜਿਹੜੀ ਠੰਡੀ ਠੰਡੀ ਛਾਂ ਮਾਣਿਆ ਕਰਦੇ ਨੇ। ਸਿਆਣੇ ਕਹਿੰਦੇ ਆ ਕਿ ਇੱਕ ਰੁੱਖ ਤੇ 100 ਸੁੱਖ। ਤੇ ਆਓ ਦੋਸਤੋ, ਪਾਕ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਦਰਖਤ ਦੇ ਬਾਰੇ, ਇਸ ਰੁੱਖ ਦੇ ਬਾਰੇ, ਇਸ ਬੋਹੜ ਦੇ ਬਾਰੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬਹੁਤ ਹੀ ਵੱਡੇ ਇੱਕ ਇਤਿਹਾਸਕ ਤੇ ਚਾਨਣਾ ਪਾਉਣ ਲੱਗੇ ਹਾਂ। ਉਹ ਇਤਿਹਾਸਕ ਜੋ ਇਸ ਇਲਾਕੇ ਦੇ ਸਾਰੇ ਹੀ ਜਾਣਦੇ ਨੇ। ਇਹ ਇਲਾਕਾ ਬਿਲਕੁਲ ਅਜਨਾਲੇ ਦੇ ਲਾਗੇ ਆ, ਉਧਰ ਲੋਪੋਕੇ ਚੋਗਾਵਾਂ ਤੋਂ 5-7 ਕਿਲੋਮੀਟਰ ਦੀ ਦੂਰੀ ਤੇ ਆ, ਇਧਰੋਂ ਅਜਨਾਲੇ ਤੋਂ 5-7 ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਪੁਰਾਤਨ ਸਮੇਂ ਦੇ ਪੁਰਾਣੇ ਬੋਹੜ ਆ। ਇਹਨਾਂ ਬੋਹੜਾਂ ਦਾ ਬਹੁਤ ਹੀ ਵੱਡਾ ਇਤਿਹਾਸ ਵਾ, ਤੁਹਾਡੇ ਨਾਲ ਅਸੀਂ ਸਾਂਝਾ ਕਰਨ ਲੱਗੇ ਹਾਂ। ਅੱਜ ਤੋਂ ਤੁਸੀਂ ਲਾ ਲਓ ਕਿ ਕੋਈ 50-60 ਸਾਲ ਪਹਿਲਾਂ ਜਿਹੜੇ ਇਹ ਬੋਹੜਾਂ ਦਾ ਜਿਹੜਾ ਦਰਖਤ ਆ, ਇੱਕ ਹਨੇਰੀ ਦੇ ਨਾਲ ਐਡੀ ਐਡੀ ਦੂਰ ਇਹਦੇ ਟਾਹਣ ਜਿਹੜੇ ਆ ਟੁੱਟ ਕੇ ਜਾ ਕੇ ਡਿੱਗੇ ਤੇ ਉਹ ਸਾਰਿਆਂ ਨੇ, ਇਹ ਪਿੰਡ ਵਾਲਿਆਂ ਨੇ ਇਹ ਕਹਿ ਦਿੱਤਾ, ਲੋਕਾਂ ਨੇ ਇਹ ਕਹਿ ਦਿੱਤਾ ਕਿ ਇਹ ਤਾਂ ਸਾਰਾ ਬੋਹੜ ਹੀ ਬਰਬਾਦ ਹੋ ਗਿਆ। ਪਰ ਸਮੇਂ ਦੇ ਨਾਲ ਨਾਲ ਕੀ ਹੋਇਆ ਕਿ ਉਹ ਜਿਹੜੇ ਬੋਹੜ ਸੀ, ਜਿੱਥੇ ਜਿੱਥੇ ਜਾ ਕੇ ਉਹਨਾਂ ਦੇ ਟਾਹਣ ਡਿੱਗੇ ਆ ਤੇ ਉਹ ਅੱਜ ਟਾਹਣ ਜਿਹੜੇ ਆ ਬਹੁਤ ਹੀ ਜ਼ਿਆਦਾ ਵੱਡੇ ਬੋਹੜ ਬਣ ਗਏ ਨੇ ਤੇ ਬਹੁਤ ਵੱਡਾ ਇਤਿਹਾਸ ਵਾ, ਬਹੁਤ ਵੱਡੀ ਚਾਨਣਾ ਵਾ। ਤੁਸੀਂ ਮੇਰੇ ਪਿੱਛੇ ਵੇਖੋਗੇ, ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ ਆ, ਕਿਉਂਕਿ ਇਹ ਜਿਹੜੀ ਜਗ੍ਹਾ ਬਹੁਤ ਜਾਰੀ ਆ ਔਰ ਬਹੁਤ ਹੀ ਜਿਹੜਾ ਪਾਕ ਪਵਿੱਤਰ ਅਸਥਾਨ ਆ। ਔਰ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਵਾਂ ਸਾਰਾ ਇਹਨਾਂ ਬੋਹੜਾਂ ਦਾ ਸਾਰਾ ਇਤਿਹਾਸ ਕੀ ਹੈ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਤੇ ਕਰਦੇ ਆਂ ਦਰਸ਼ਨ, ਟੇਕਦੇ ਆਂ ਮਹਾਰਾਜ ਦੇ ਘਰ ਮੱਥਾ ਤੇ ਉਸ ਤੋਂ ਬਾਅਦ ਸਾਡੇ ਨਾਲ ਇੱਥੋਂ ਦੇ ਪਿੰਡ ਦੇ ਮਤਲਬ ਕਿ ਸਰਦਾਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਇਸ ਬਾਰੇ, ਇਤਿਹਾਸ ਬਾਰੇ ਥੋੜ੍ਹੀ ਚਾਨਣਾ ਪਾਉਣਗੇ। ਤੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਜੇ, ਆਜੋ ਸਾਡੇ ਨਾਲ। ਹਾਂਜੀ ਦੋਸਤੋ, ਅਸੀਂ ਉਹਨਾਂ ਬੋਹੜਾਂ ਦੀ ਛਾਵੇਂ ਬੈਠੇ ਆਂ, ਪੁਰਾਤਨ ਸਮੇਂ ਦੇ ਬੋਹੜ ਕਿ ਜਿਨ੍ਹਾਂ ਬੋਹੜਾਂ ਦੇ ਥੱਲੇ ਕਦੀ ਸਾਡੇ ਬਜ਼ੁਰਗ ਬੈਠ ਕੇ ਇਹਨਾਂ ਬੋਹੜਾਂ ਦੀ ਠੰਡੀ ਛਾਂ ਮਾਣਿਆ ਕਰਦੇ ਸੀ। ਇਹ ਬੋਹੜ ਦਾ ਜਿਹੜਾ ਰੁੱਖ ਵਾ, ਕਹਿੰਦੇ ਆ ਕਿ ਇਹਨੂੰ ਪਲਣ ਲੱਗਿਆਂ ਹੀ ਪਤਾ ਨਹੀਂ ਕਿੰਨੇ ਕੁ ਸਾਲ ਲੱਗ ਜਾਂਦੇ ਨੇ। ਤੇ ਜਦੋਂ ਇਹ ਬੋਹੜ ਦਾ ਰੁੱਖ ਜਿਹੜਾ ਵਾ ਪਲ ਜਾਂਦਾ ਵਾ, ਬਹੁਤ ਸਾਰਾ ਵੱਡਾ ਹੋ ਜਾਂਦਾ ਵਾ, ਤੇ ਕਹਿੰਦੇ ਆ ਕਿ ਸਾਰਾ ਸਾਰਾ ਪਿੰਡ ਇਸ ਦੇ ਥੱਲੇ ਬੈਠ ਕੇ ਇਸ ਦੀ ਜਿਹੜਾ ਠੰਡੀ ਛਾਂ ਮਾਣਿਆ ਕਰਦੇ ਸੀਗੇ। ਤੇ ਇਹ ਜਿੱਥੇ ਅਸੀਂ ਇਸ ਟਾਈਮ ਪਹੁੰਚੇ ਆ, ਇਹ ਅਜਨਾਲੇ ਤੋਂ 5-7 ਕਿਲੋਮੀਟਰ ਦੀ ਦੂਰੀ ਤੇ ਹੈ, ਲੋਪੋਕੇ ਚੁਗਾਵਾਂ ਦੀ 5-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਵਰਿਆਂ। ਵਰਿਆਂ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਵਾਂ ਤੇ ਸਾਡੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਸਾਹਿਬ ਨੇ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਆਪਣਾ ਨਾਮ ਕੀ ਹੈ ਪੂਰਾ?
ਪ੍ਰੀਤਮ ਸਿੰਘ ਜੀ।
ਹਾਂਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ। ਹਾਂਜੀ। ਤੇ ਪ੍ਰੀਤਮ ਸਿੰਘ ਜੀ, ਤੁਸੀਂ ਮਤਲਬ ਕਿ ਕਦੋਂ ਕਦੇ ਵੇਖਦੇ ਜੋ ਕਿ ਇਹ ਜਿਹੜੇ ਬੋਹੜ ਵਾ, ਮਤਲਬ ਕਿ ਆਪਣੀ ਜਗ੍ਹਾ ਤੋਂ ਕਿੰਨੀ ਕਿੰਨੀ ਦੂਰ ਟਾਹਣ ਜਾ ਕੇ ਉੱਗੇ ਆ ਤੇ ਕਿੰਨੀ ਜਗ੍ਹਾ ਦੇ ਵਿੱਚ ਇਹ ਫੈਲੇ ਆ?
ਟਾਹਣ ਮੁੱਢ ਇੱਕੋ ਹੁੰਦਾ ਸੀ।
ਅੱਛਾ ਜੀ।
ਤੇ ਇਹ ਟਾਹਣ ਉੱਥੋਂ ਫੈਲ ਕੇ ਆਏ ਨੂੰ ਸੱਤ ਅੱਠ ਟਾਹਣ ਹੁੰਦੇ ਹਨ, ਦੋ ਉੱਧਰ ਚਲੇ ਗਏ, ਦੋ ਇੱਕ ਇੱਧਰ ਆ ਗਏ, ਇਸ ਤਰ੍ਹਾਂ ਕਰ ਲੱਗੇ। ਆਹ ਵੇਖੋ, ਇੱਕ ਟਾਹਣ ਦੇ ਤੋਂ ਆਹ ਪੰਜ ਟਾਹਣ ਗਾਂਹ ਬਣੇ।
ਅੱਛਾ ਜੀ। ਤੇ ਯਾਨੀ ਕਿ ਇੱਕ ਟਾਹਣ ਦੇ ਵਿੱਚੋਂ ਹੀ ਪੁੰਗਰਦੇ ਜਾਂਦੇ ਆ?
ਪੁੰਗਰਦੇ ਗਏ, ਆਹ ਵੇਖੋ ਅੱਗੇ ਗਾਂਹ ਦੀ ਗਾਂਹ ਜਿੱਦਾਂ ਬਣਿਆ।
ਅੱਛਾ ਜੀ, ਇਹ ਕਿੰਨੀ
ਅਸੀਂ 70 ਸਾਲ, 75 ਸਾਲ ਸਾਨੂੰ ਇੱਥੇ ਆਇਆਂ ਨੂੰ ਹੋ ਗਏ, ਪਾਕਿਸਤਾਨ ਤੋਂ ਆਏ ਹਾਂ, ਸ਼ੇਖੂਪੁਰੇ ਜ਼ਿਲ੍ਹੇ ਚੋਂ।
ਠੀਕ ਹੈ ਜੀ।
ਤੇ ਕਿੱਥੋਂ? ਜਦੋਂ ਸ਼ੇਖੂਪੁਰੇ ਜ਼ਿਲ੍ਹੇ ਚੋਂ ਆਏ ਹਾਂ, ਪਾਕਿਸਤਾਨ ਤੋਂ।
ਅੱਛਾ, ਪਾਕਿਸਤਾਨ ਦੇ ਸ਼ੇਖੂਪੁਰੇ ਜ਼ਿਲ੍ਹੇ ਚੋਂ ਆਏ ਸੀ।
ਹਾਂਜੀ।
ਠੀਕ ਹੈ ਜੀ।
ਸਨ 47 ਚ ਆਏ ਹਾਂ।
ਹਾਂਜੀ।
ਸਨ 47 ਚ ਆਏ ਹਾਂ ਤੇ ਉਦੋਂ ਫਿਰ ਸਾਡਾ ਇੱਥੇ ਪਿੰਡ ਦੇ ਬੈਠੇ। ਅੱਛਾ ਜੀ। ਇਹ ਬਹੁਤ ਜ਼ੋਰਾਂ 'ਚ ਬੋਹੜ ਸੀ, ਉੱਤੋਂ ਸੂਰਜ ਨਹੀਂ ਨਜ਼ਰ ਆਉਂਦਾ, 100 ਫੁੱਟ ਉੱਚਾ ਸੀ।
ਠੀਕ ਹੈ ਜੀ।
ਤੇ ਇਹ ਫਿਰ ਆਪਣੇ ਆਪ ਨਾ ਕੁਛ ਚਿਰ ਪਾ ਗਿਆ, 60-70 ਸਾਲ, 50 ਸਾਲ ਹੋ ਗਏ ਜਦੋਂ ਕਿਰਨ ਸ਼ੁਰੂ ਹੋ ਗਿਆ।
ਅੱਛਾ ਜੀ।
ਕਿਰਨਾ ਸ਼ੁਰੂ ਹੋ ਗਿਆ, ਕਿਰਨ ਦੇ ਸ਼ੁਰੂ ਬਾਅਦ ਮੈਂ ਐਂ ਕੀਤਾ ਵੀ ਇੱਥੇ ਰਾਮ ਤੀਰਥ ਨੂੰ ਗੱਡੀਆਂ ਚੁਕਾਈਆਂ ਪੰਜ ਸੱਤ। ਹਾਂਜੀ। ਬਾਲਣ ਦੀਆਂ ਸੀ। ਆਪ ਪਿੰਡ ਦਾ ਸਾਡੇ ਕੋਈ ਟਾਹਣੀ ਨਹੀਂ ਬਾਲਦਾ, ਸੁੱਟ ਦਿੰਦਾ ਵਾਪਸ।
ਅੱਛਾ ਜੀ।
ਉਹ ਫਿਰ ਅਸੀਂ ਉਹਨਾਂ ਨਾਲ, ਸਾਡੇ ਮਨ 'ਚ ਵਿਚਾਰ ਆਇਆ ਵੀ ਇਹਨੂੰ ਪੰਜ ਸੱਤ ਗੱਡੀਆਂ ਮਾਲ ਦਿੱਤਾ ਹੈ ਤੇ ਬਾਬਿਆਂ ਨੂੰ ਆਖੀ, "ਬਾਬਾ ਜੀ, ਸਾਨੂੰ ਕੋਈ ਯਾਦਗਾਰੀ ਬਣਾ ਦਿਓ ਇੱਥੇ।"
ਹਾਂਜੀ।
ਉਹ ਬਾਬੇ ਯਾਦਗਾਰੀ ਤੋਂ ਨਾਂਹ ਕਰ ਗਏ।
ਅੱਛਾ।
ਅਸੀਂ ਫਿਰ ਉਹਨੂੰ ਮਾਲ ਨਹੀਂ ਚੁਕਾਇਆ। ਅਸੀਂ ਗੁਰਦੁਆਰੇ ਇੱਥੇ ਨਾ ਵੱਢੇ ਹੀ। ਇਹ ਫਿਰ ਆਪਣੇ ਆਪ ਕਿਰਦਾ ਰਿਹਾ, ਜਿਹੜਾ ਕਿਰਿਆ ਥੱਲੇ ਉਹ ਫਿਰ ਹਾਂ ਵਾਪਸ ਵੇਚ ਕੇ ਨਾ ਕੁਛ ਪੈਸੇ ਥੋੜ੍ਹੇ ਵੱਟੇ ਤੇ ਉਹ ਆਹ ਇੱਥੇ ਨਿੱਕਾ ਜਿਹਾ ਕਮਰਾ ਛੱਤਿਆ।
ਅੱਛਾ, ਤੁਸੀਂ ਆਪਣੀ ਸੰਭਾਲ ਦੇ ਵਿੱਚ ਵੇਖਿਆ ਕਿ ਕਿੰਨਾ ਕੁ ਤਗੜਾ?
ਬਹੁਤ ਜ਼ਿਆਦਾ ਜ਼ੋਰਾਂ 'ਚ ਸੀ ਜੀ, ਇਹਦੇ 100 ਫੁੱਟ ਉੱਚਾ ਸੀ। ਠੀਕ ਆ। ਇੱਥੇ ਇੰਨੇ ਜਾਨਵਰ, ਮੋਰ, ਘੁੱਗੀਆਂ ਇੰਨੇ ਰਹਿੰਦੇ ਸੀ, ਇੱਲਾਂ।
ਬਹੁਤ ਜ਼ਿਆਦਾ ਬਹਿੰਦੇ ਸੀ।
ਬਹੁਤ ਜ਼ਿਆਦਾ।
ਅੱਛਾ, ਹੁਣ ਆਪਾਂ ਸਾਰੇ ਬੰਨੇ ਘੁੰਮ ਕੇ ਵੇਖਿਆ ਵਾ।
ਇਹ ਬਰਾਬਰ ਸੀ, ਆਹ ਮਿੱਟੀ ਹਾਂ ਆਪ ਉੱਚਾ ਕੀਤਾ।
ਅੱਛਾ ਜੀ, ਅਸੀਂ ਸਾਰੇ ਬੰਨੇ ਘੁੰਮ ਕੇ ਵੇਖਿਆ ਕਿ ਇਹ ਜਿਹੜੇ ਬਹੁਤ ਹੀ ਵੱਡੇ ਵੱਡੇ, ਮਤਲਬ ਕਿ ਟਾਹਣ ਪਏ ਆ, ਹਾਂ। ਇਹ ਫਿਰ ਕਿੱਦਾਂ ਸੁਭਾਅ ਬਣਿਆ ਵੀ ਮੁੱਢ ਤੇ ਗੁਰਦੁਆਰਾ ਸਾਹਿਬ ਜਿੱਥੇ ਉੱਥੇ ਸੀ ਮੁੱਢ, ਹਨਾ?
ਉੱਥੇ ਸੀ।
ਉਹਦੇ ਤੇ ਇਹ ਇੰਨੀ ਇੰਨੀ ਦੂਰ ਵੇਖੋ ਕਿੰਨੇ ਕਿੱਲਿਆਂ 'ਚ ਫੈਲਿਆ ਇਹ?
ਇਹ ਉੱਤੇ ਇੱਕ ਇਹ 10 ਕਨਾਲਾਂ ਦੇ ਵਿੱਚ ਅਜੇ ਵੀ ਹੈਗਾ।
ਅੱਛਾ, 10 ਕਨਾਲਾਂ ਦੇ ਵਿੱਚ ਫੈਲਿਆ ਵਾ।
ਇਹ ਜਿੰਨੀਆਂ ਛੌਰੇ ਨਾ, ਛਾਂ ਤੋਂ ਮਾਰੀ, ਕਈ ਬੰਦੇ ਆਉਂਦੇ ਆ, ਸਮਝਦੇ ਇੱਧਰੋਂ ਮਾਰ ਲਓ 40, ਇੱਧਰੋਂ ਚਲੇ ਨੇ, ਇੱਧਰੋਂ ਮਾਰ ਲਓ 40 ਤੇ ਉੱਧਰ ਚਲੇ।
ਠੀਕ ਹੈ ਜੀ।
ਆਹ 10 ਕਨਾਲਾਂ ਦਾ ਹੈਗਾ।
ٹھیک آ۔
باقی گردے تھاں جیہڑا ایدھر وی ہاں ولیا، آہ جھونا پراں، ایہہ تھاں ول لیا۔ ہاں جی۔ اودھروں کندھ کڈھ تی وچ۔ باقی اوہ جتھے گڈی کھلوتی، اوہ وی اپنا گردے تھاں، پر ایہہ کچھ سکول دا تھاں وچ آؤندا۔
ایہہ ایتھے فیر تسیں مینوں ایہہ دسو کہ سارا پنڈ ای فیر ایتھے گرمیاں دیاں چھاواں نوں آنند ماندا؟
کوئی پنڈ چ رکھ نہیں ہوندا۔ پنج ست گھر ہوندے سی جدوں ایتھے آئے نا، ہاں جی۔ سارے 11 گھر سن ساڈے۔
اچھا جی۔
تے 11 گھراں نے ایتھے آن کے بہنا، ڈنگر وچھا وی ایتھے چھاویں رہنا۔ کئی چر لوکاں نے اکٹھے رہنا ایتھے تے کوئی گل نہیں کہ شاماں ایتھے کٹنیاں۔
مطلب ساریاں دوپہراں ایتھے کٹنیاں۔ بتی چل وی جاوے تاں وی ایتھے؟
بتی ہے ای نہیں سی تے۔
بتی نہیں سی ہیگی؟
نہ، کوئی بتی بتی نہیں ہیگی۔
اچھا جی۔
صرف اودوں پکھی چلدی سی، اوہ دوجی کھجور دی۔
میں تے ایدھر نا علاقے جا کے بہت زیادہ خوش ہویا۔ میں تھوڑی جیہی دوری تے لاگے اک سکی وگن ڈئی آ۔
ندی وگدی آ۔
اچھا جی۔ ہاں۔ تے اوہ مطلب کہ سکی جیہڑی ندی آ پوری چلدی سی اوراں دی اودوں؟
چلدی، شروع توں چلدی رہی۔
تسیں اودھروں نہا کے، ڈنگر پشا نہوا کے۔
سارا ایتھوں پانی تاں پانی۔
اچھا، تے آ کے بوہڑاں دی ٹھنڈی چھاویں بہنا۔
ایتھے ڈنگراں نے اپنے آپ بہنا، جدھر گجھے ہوندے ہن ڈنگر دے، کسے دا اوہ ٹاہن تھلے سارے اکٹھے ہو جانے، کتے اودھر ہو جانے۔ باقی آپو اپنے وکھ وکھ ڈنگر جتھے گھراں دے گجھے ہوندے نیں، اودھر تے بہہ جانا۔
کیا بات اے۔
اوہناں اپنی سارے آنند ماننے، مڑ کے جدوں جانا شاماں پے گئیاں، کھلا تھاں ہوندا سی، ایں رات۔
یعنی کہ بچے وی آ کے کھیڈدے رہندے سی
ایتھے؟ کھیڈدے رہے۔ اچھا جی۔ ایتھوں ساڈے ویہندے ایتھوں اتوں بھجدے ہوندے سی تے اینے چلو ٹاہن سن۔ ہاں جی۔ تے اک دوجے نوں پھڑنا ایتھوں، ساڈے اک بندے ایتھوں کے بانہہ ٹٹ گئی سی ساڈے ویکھن دے۔
اچھا، یعنی کہ کھیڈدے وی رہندے سی بوہڑاں تے، پینگھاں پاؤنیاں، پینگھاں پاؤندے رہے؟
نہیں، اک دوجے نوں پھڑنا۔ اچھا۔ جانا میں ٹاہن تے چڑھ جانا نا، تے ایہہ ٹاہن سارے ٹاہن گھم جاندا ہوندا سی۔
کیا بات آ جی۔ ہاں۔ ہاں جی دوستو، میں سابقہ سرپنچ صاحب نال گل بات کیتی تے گلاں گلاں دے وچ ایہہ پتہ لگا کہ ایتھے ایہناں دا بچپن وی گزریا وا، جوانی وی گزری آ، تے تسیں ہن ویکھ رہے جو کہ بڑھاپا وی آ گیا وا، ہے نا؟ تے چکر ایہہ آ کہ جیہڑا اک بوہڑ دا رکھ سانوں پالن لگیاں کئی سال لگ جاندے نیں، تے جدوں اوہ بوہڑ دا رکھ پل جاندا وا تے اوہدے کنے سارے آپاں نوں فائدے آ، کنے سارے سکھ آ۔ اوہ دس رہے کہ اوہناں دناں دے وچ ایتھے لائٹ، جیہڑا بجلی دا کوئی ارینجمنٹ نہیں سی ہیگا، پر ایہناں بوہڑاں دیاں ٹھنڈیاں چھاواں تھلے بہہ کے لوک آنند مانیا کردے سی، پیار موہ کریا کردے سیگے۔ اور ایہہ گل آ کہ جدوں ایہناں دا بچپن سی، کہندے کہ اک دوجے نوں آپاں چھوہن چھپائی کہندے اوہنوں۔
لکن چھپائی سی۔
لکن چھپائی، چھوہن چھپائی، مطلب بھج بھج کے پھڑنا۔
اک دوجے نوں پھڑنا۔
تے اوہناں نے ٹاہناں تے چڑھ جانا۔
بھج جانا، ٹاہناں چڑھ جانا۔
تے دوستو، رکھاں دا سانوں ایہہ فائدہ وا۔ تے میری جتھوں تک وی آواز جائے گی، جتھوں تک وی ویڈیو جا رہی آ، میں ساریاں نوں کہنا واں کہ تسیں درخت لایا کرو، کیونکہ درختاں دے نال ای سانوں آکسیجن ملدا اے، ساڈی دھرتی توں جیہڑی پکڑ بنی رہندی آ۔ اس کر کے کہندے آ کہ اک رکھ تے 100 سکھ۔ ہاں جی دوستو، سابقہ سرپنچ صاحب ساڈے نال جیہڑا وا ایہہ ایہناں بوہڑاں دی سانوں سیر کرا رہے آ۔ تے ایہہ باپو جی، تسیں مینوں ایہہ دسو وی بوہڑ تے ایتھوں دا مڈھ تے بہت دور آ۔
بہت دور۔
اچھا، فیر ایہہ مطلب کہ کنا کو سماں ہو گیا ایہناں نوں ایتھے؟
کوئی مہاراج دے طاقت نال گوڈا لا کے اپنے آپ تاں ہوندا رہیا، دو ٹاہنے آئے چلے گئے، تن آئے چلے گئے۔
نہیں، نہیں، تہاڈی سنبھال توں پہلاں دے ایتھے ای آ؟
پہلاں دے اس طرح ای، ایداں ای۔
یعنی کہ تہاڈے بزرگاں دے فیر تے لگدا کہ 100، 150 سال ہو گیا ایہناں نوں۔
ساڈے وڈیاں دے جدوں آئے اس طرح ای۔ نہیں جی، سانوں اک سنت دسدا نا، 500 ورھا ہو جاندا نا، تے بعد چ بہت کردا۔
اچھا جی۔
بردھ ہو جاندا نا، فیر کردا، 500 ورھے توں اگے نہیں۔
یعنی کہ 500 سال دا ایہہ درخت ہو کے اوہدے توں بعد ٹٹیا وا۔
فیر کردا۔ ہاں جی، ہاں جی۔
تے جتھے جتھے ٹٹیا، اوتھے اوتھے اگدا گیا۔
تیار ہو گیا۔
اوتھے اوتھے ڈگدا گیا۔
اوتھے اوتھے تیار ہو گیا۔
ہاں جی دوستو، آؤ آپاں سیر کردے آں۔ ایہہ کوئی عام بوہڑ نہیں جنہاں دی آپاں سیر کردے پھردے آں۔
چیز آ کوئی۔
ایہہ اک اتہاس وا، اک پراتن سمیں دی اوہ انمول چیز آ کہ جیہڑی تہانوں اسیں اپنے چینل دے ذریعے وکھا رہے آں۔ اور میں بینتی کردا کہ ویڈیو نوں ودھ توں ودھ شیئر کر دیا کرو تاں کہ جیہڑا لوکاں تک پہنچ سکے۔
ایڈا ٹاہنا وکھاؤ، ایڈا ٹاہنا ہے ای نہیں کتے۔
ہاں جی۔
آہ مڈھا ٹاہنا ویکھو۔
ہاں، آہ ویکھو ہن مطلب کہ کنا ایہدا سائز آ، کڈا وڈا ہے نا۔
بس۔
تے جتھے آ کے ڈگا وا تے اوتھے ای مطلب کہ فیر پنگر کے اگ گیا، ہے نا۔
اوتھے تیار ہو گیا۔
تے ایدھر وکھاؤ دوستو۔
ایہہ وی ایسے ٹاہن چوں آیا اے، ایہہ وی۔
ہاں جی، ہاں جی، تسیں ایدھر وی ویکھو کہ گردوارا سامنے، ایدھر تھوڑا کو کیمرا مار کے وکھایو کہ گردوارا صاحب جیہڑا ویکھو ایتھوں کنی دوری تے آ، تے اوہ جتھے نشان صاحب آ اوتھے کہندے آ کہ مڈھ ہویا کردا سی۔ تے ہن ویکھو، ایدھر تسیں آ جاؤ تھوڑا کیمرا لے کے، کہ کنی دور تے آ کے جیہڑے آ ایہہ وڈے وڈے ٹاہن جیہڑے آ ڈگے آ، پر اوتھے ہی پنگر گئے آ۔
اوتھے تیار ہو گئے سارے۔
کیا بات ہے جی۔
آہ ویکھو کداں جڑاں ماریاں۔
ہاں جی سرپنچ صاحب، پتا کی آ، مطلب کہ ایتھوں دے نا درشن کر کے تے سانوں جیہڑا نا اک واری آنند آ گیا تے اسیں ایہہ سمجھدے کہ اسیں بڑے بھاگاں والے آں کہ ایہو جیہی اتہاسک چیز ویکھ رہے آں۔
ویکھ رہے، ویکھ رہے۔
ہاں جی، ہاں جی۔ ہاں جی دوستو، میں ایہدا، ایہہ گردوارا صاحب دا جیہڑا وا چار چفیرا ہی تہانوں وکھا رہیا واں۔ تسیں میرے نال نال آؤ گے، جدھر وی ویکھو گے ایہو ای بوہڑ اگے آ بس ڈگ ڈگ کے۔
اوہ وی ایتھوں اگے جا کے نا، ایتھوں ٹاہنا۔
ہاں جی۔
اوہ اگے پھٹ گیا سی، اوہ آہ پچھوں لکوں ختم ہو گیا۔
کیا بات آ جی۔ ہاں جی دوستو، آؤن والے سمیں تک کہندے آ کہ ایہہ جیہڑا وا چمتکار ہوندا رہنا وا۔
ہاں جی۔
آؤن والے سمیں تک، سالاں سالاں تک، جگاں جگاں تک ایہہ چمتکار ایداں ای رہنا وا۔
ہوندا رہنا۔
بوہڑ نے جیہڑی اپنی جیہڑی آ جگہ بالکل ہی بنائی جانی آ۔ تسیں ایہہ ویکھو کہ ایہہ اوتھوں ہی بوہڑ ٹٹ کے تے کتھے آ کے ڈگا وا۔ تے ہن ایتھوں جیہڑا وا اگے جا کے اگ گیا۔ تسیں ایدھر لیاؤ میرے ول، کیمرے نال وکھا دیو تھوڑا۔
ہاں۔ لکوں ٹٹ گیا ٹاہنا تے ہاں اگے تیار ہو گیا۔
ہاں جی دوستو، تسیں ویکھو کہ کتھے جا کے، مطلب کہ ایہہ ٹاہن اوتھوں لک چوں ٹٹ کے تے اگے جا ڈگا وا۔ پر ہن تسیں ویکھو کہ ایہنے اپنی جگہ ایتھے وی بنا لئی آ تے تانہہ نوں کیمرا مار کے وکھا دیو کہ اگے دی اگے ہی ایہہ ودھدا جا رہیا وا۔
ودھدا جا رہیا۔ آہ کوٹھے تے بعد چ چڑھ گیا، ساڈے پاؤن چ چڑھ گیا۔
ہاں ہاں، ویکھو تسیں نا اک کوٹھے نوں چڑھ گیا جے۔ باپو جی، ایہہ جیہڑیاں فیر چلھے بنے وا؟
ایتھے لنگر لگدا جی سنگراند دے سنگراند۔
اچھا جی۔ ہاں جی دوستو، باپو جی کہہ رہے آ کہ سنگرات دی سنگرات ایتھے بڑی شردھا بھاونا دے نال جیہڑا منایا جاندا وا۔
ہاں جی۔
مسیا دا دیہاڑا کہ سنگرات دا؟
سنگراند۔
سنگرات دا دیہاڑا بڑی شردھا نال مناؤندے آ تے ایہہ جیہڑے چلھیاں تے جیہڑا لنگر پانی چلدا وا۔
چلدا۔
آ جاؤ، ایدھر آ جاؤ جی۔
ایدھر موٹر وی لگی باہر۔ آہ وے۔ اک موٹر اوتھے لائی جتھے گڈی ساڈی کھلوتی۔
اچھا یار۔
آہ ٹاہنے ویکھو کداں جڑیاں ماریاں۔
کیا بات آ جی، کہندے آ کہ اپنے پنڈ دیاں بوہڑاں جیہی نہ چھاں لبھنی، اپنے پنڈ دے بوہڑاں جیہی نہ چھاں لبھنی، تے نہ جایو پردیس اوتھے نئیں ماں لبھنی۔ جداں اک واری ماں کہندے آ کہ نالوں وچھڑ جاوے، ماں اس دنیا توں چلی جاوے تاں اوہدا جیہڑا گھاٹا کدی نئیں پورا ہو سکدا۔ ایہناں بوہڑاں دی وی اس طرح ہی کچھ گل آ کہ اپنے پنڈ دیاں بوہڑاں جیہی نہ چھاں لبھنی، نہ جایو پردیس اوتھے نئیں ماں لبھنی۔ جداں سانوں ماں دا سکھ ہوندا اے، اوداں ہی ایہناں بوہڑاں دا سکھ ہوندا۔ تسیں ویکھو کہ ایہدیاں جیہڑیاں جڑاں وا، بالکل ہی زمین دے جیہڑا تھلے وڑن ڈئیاں نیں تے اپنی جیہڑی آ بالکل ہی جگہ بنا کے تے پکڑ بنا کے ایہناں نے رکھی ہوئی آ۔
سارے ویکھو کداں۔
ہاں جی، آؤ اگے نوں چلدے آں جی۔
آہ ویکھو وی مہاراج نے طاقت اوتھوں ٹاہن لگ کے ایتھوں طاقت فیر لے لئی، اگے جڑاں لگیاں فیر۔
اچھا جی، ایتھے۔ ہاں جی باپو جی، ایہہ فیر گردوارا صاحب دی بیک سائیڈ تے آ جیہڑا ہے نا، ایہہ ٹاہن کافی پکا وا۔
ٹٹ گیا۔ ہاں جی، ٹٹ گیا سی پچھوں۔
ایتھوں ٹٹ گیا سی؟
ٹٹ گیا سی پچھوں۔ اچھا۔ ایتھے تیار ہو گیا فیر۔
یعنی کہ ایتھوں ٹٹ گیا وا تے ہن فیر ایتھوں نئیں تیار ہویا؟
آہ ویکھو گانہہ تیار ہون ڈیا۔
کیا بات آ۔ تسیں، ہاں جی دوستو، ایدھر ویکھو، کہندے آ کہ پچھوں جیہڑا وا اوہ ٹاہن ٹٹ گیا وا تے ایتھے آ کے نا فیر ایہہ اگے پنگر پیا وا۔ تے ہن اسیں تھوڑا تھلیوں دی جانے آں کیونکہ ایہدی جیہڑا نا کافی نیواں ہو گیا وا تے ایہنے اپنی پوری ایں جگہ بنائی آ۔
ایدھر لنگر ہال، موٹر ماٹر ایدھر سب ایدھر ای آ۔
اودھر کی بنیا وا؟
لنگر ہال آ۔
اچھا جی۔
تے موٹر لگی اے، سب پانی، بھانڈے بھونڈے۔
کیا بات آ۔ ہاں جی دوستو، تسیں ایدھر میرے پچھے ویکھو، باپو جی کہہ رہے کہ ایدھر نا لنگر ہال بنیا وا تے اوہ سامنے موٹر لگی آ، ٹوٹیاں لگیاں وا جتھے برتن دھوئے جاندے آ۔
ہاں جی۔
ایدھر مہاراج دا جیہڑا لنگر گھر وا۔ تے آؤ آپاں ایدھر نوں ہن سائیڈ تے چلدے آں۔ کیا بات آ۔ ہاں جی دوستو، اسیں ہن دوجی سائیڈ تے آ گئے آں گردوارا صاحب دے۔ تسیں ویکھو کہ گردوارا صاحب دے بالکل ہی چارے ہی پاسے جیہڑا وا بوہڑ نے جیہڑا اپنی جگہ بنائی اے۔
اکو جیہا۔
تے تسیں ایدھر وی ویکھو میرے نال آ کے کہ کڈا وڈا جیہڑا ٹاہن وا تے اوہ ایتھے دھرتی دے وچ جیہڑا وا اپنی جگہ بنا کے بیٹھا وا۔ سامنے ویکھو تسیں۔
نا ویکھ لو کڈے کڈے ٹاہن۔ ایہہ وی پچھوں اک
اچھا جی، ایتھے سنگتاں وی آؤندیاں نیں متھا ٹیکن بہت ساریاں، ہے نا؟
بڑی چلدی سی۔
ہاں جی، ہاں جی۔
آہ پچھوں اکو سی۔
اچھا جی۔
اگوں اوتھوں ٹٹ گئے، آہ اگوں فیر تن۔
یعنی کہ اگے آ کے سارا کچھ بندا جاندا، ہے نا؟
آہ اک اگے بن گیا، اک ایں چل گیا۔
ہاں جی، ہاں جی۔
تن ہو گئے۔
آ جاؤ جی، اگے آ جاؤ تھوڑا۔
ہاں جی دوستو، تسیں ویکھ رہے جو ਪੁਰਾਤਨ ਸਮੇਂ ਦੇ ਪੁਰਾਣੇ ਬੋਹੜ۔ ਕਹਿੰਦੇ ਆ ਕਿ 500 ਸਾਲ ਪੁਰਾਣਾ ਬੋਹੜ ਵਾ ਤੇ ਉਹ ਬੋਹੜ ਇੰਨਾ ਕੁ ਜ਼ਿਆਦਾ ਮਤਲਬ ਕਿ ਮੁੱਢ ਜਿਹੜਾ ਵਾ ਉਹਦਾ ਗਲ ਚੁੱਕਾ ਸੀਗਾ ਤੇ ਇਹ ਜਦੋਂ ਫਿਰ ਬੋਹੜ ਨੂੰ ਪਤਾ ਸੀ ਕਿ ਮੈਂ ਹੁਣ ਇਹ ਖਤਮ ਹੋ ਰਿਹਾ ਵਾਂ, ਪਰ ਉਹਨੇ ਜਿਹੜਾ ਆਪਣੀ ਜਗ੍ਹਾ ਨਹੀਂ ਛੱਡੀ ਤੇ ਉਹਨੇ ਆਪਣੀ ਉੱਥੋਂ ਟਾਹਣ ਜਿਹੜੇ ਆ ਬੜੀ ਦੂਰ ਦੂਰ ਜਾ ਕੇ ਜਿੱਥੇ ਜਿੱਥੇ ਡਿੱਗੇ ਆ, ਉੱਥੇ ਉੱਥੇ ਬਹੁਤ ਹੀ ਜਿਹੜੇ ਆ, ਤੁਸੀਂ ਵੇਖੋ ਕਿ ਵੱਡੇ ਵੱਡੇ ਬੋਹੜ ਉਗ ਆਏ ਨੇ। ਹਾਂਜੀ ਦੋਸਤੋ, ਕਹਿੰਦੇ ਪਿੱਪਲੀ ਪੀਂਘਾਂ ਪੈਂਦੀਆਂ ਤੇ ਕਿਤੇ ਕਿੱਕਲੀ ਪੈਂਦੀ ਏ, ਸਿਦਕ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਮੋਹ ਦੀਆਂ ਤੰਦਾਂ ਪਾਵਣ ਨੂੰ ਕਹਿੰਦੇ ਤਰੀਨਣੀ ਜੁੜੀਆਂ ਨੇ, ਰਹਿਣ ਵਸਦੀਆਂ ਰੱਬਾ ਮੇਰੇ ਪਿੰਡ ਦੀਆਂ ਕੁੜੀਆਂ ਨੇ। ਕਹਿੰਦੇ ਆ ਕਿ ਇੱਧਰ ਪਿੰਡ ਦੇ ਬੱਚੇ, ਪਿੰਡ ਦੀਆਂ ਕੁੜੀਆਂ, ਕਹਿੰਦੇ ਕਿ ਇਹਨਾਂ ਟਾਹਣਾਂ ਦੇ ਉੱਪਰ ਖੇਡਦੇ ਆ ਤੇ ਪੀਂਘਾਂ ਪਾਉਂਦੇ ਆ। ਕਿਆ ਬਾਤ ਆ। ਬਾਪੂ ਜੀ, ਇੱਥੇ ਬਹਿ ਕੇ ਵੀ ਹੂਟੇ ਲੈਂਦੇ ਆ ਇਹਦੇ ਤੇ?
ਲੈਂਦੇ ਨੇ ਨਿਆਣੇ।
ਹਾਂਜੀ।
ਬੜਾ ਡੱਕੇ ਨਿਆਣੇ ਲੈਂਦੇ, ਬੜਾ ਡੱਕੀ ਦਾ।
ਅੱਛਾ, ਇੱਥੇ ਬਹਿ ਬਹਿ ਕੇ ਤੇ ਫਿਰ ਇਹਨਾਂ ਤੇ, ਹਨਾ?
ਹੂਟੇ ਲੈਂਦੇ ਰਹਿੰਦੇ ਲਾ ਲਾ।
ਇੱਥੇ ਲੈਂਦੇ ਰਹਿੰਦੇ ਆ। ਬੰਨ੍ਹਿਆ ਮੈਨੂੰ ਲੱਗਦਾ ਕਿਸੇ ਨੇ।
ਇਹ ਉੱਧਰ ਬੱਧੇ ਨੀ ਟਾਹਣੀ।
ਹੈਂ?
ਆਹੋ, ਉਦਾਂ ਹੀ ਆ।
ਇਸ ਤਰ੍ਹਾਂ ਲੈਂਦੇ ਜੇ ਹੂਟੇ?
ਇੱਕ ਦਿਨ।
ਹੈਂ?
ਹਾਂ, ਇਹ ਤੇ ਚੜ੍ਹ ਚੜ੍ਹ ਕੇ ਲਾਉਂਦੇ।
ਠੀਕ ਹੈ ਜੀ। ਹਾਂਜੀ ਦੋਸਤੋ, ਪੁਰਾਤਨ ਸਮੇਂ ਦੇ ਪੁਰਾਣੇ ਬੋਹੜ ਵਾ ਤੇ ਬੋਹੜਾਂ ਨੇ ਸਾਰੇ ਹੀ ਬੰਨੇ ਜਿਹੜਾ ਵਾ, ਬੋਹੜ ਦੇ ਜਿਹੜਾ ਨਾਲ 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 ਜਿਹੜਾ ਆਪਣੀ ਜਗ੍ਹਾ ਬਣਾਈ ਆ। ਤੇ ਆਓ ਹੁਣ ਤੁਹਾਨੂੰ ਇਹ ਸਾਰੇ ਬੋਹੜ ਦੇ ਦਰਸ਼ਨ ਕਰਾਤੇ ਆ ਤੇ ਥੋੜ੍ਹਾ ਪਿੰਡ ਦੇ ਵੀ ਦਰਸ਼ਨ ਕਰਾ ਦਈਏ, ਕਿਉਂਕਿ ਬਹੁਤ ਹੀ ਪਾਕ ਪਵਿੱਤਰ ਇਹ ਧਰਤੀ ਆ ਜਿੱਥੇ ਏਡੀ ਮਤਲਬ ਕਿ ਸ਼ਖਸੀਅਤ ਵਿਰਾਜਮਾਨ ਆ, ਜਿੱਥੇ ਪਾਕ ਪਵਿੱਤਰ ਗੁਰਦੁਆਰਾ ਸਾਹਿਬ ਵਿਰਾਜਮਾਨ ਆ। ਤੇ ਆਓ ਜਾ ਕੇ ਪਿੰਡ ਦੇ ਲੋਕਾਂ ਨਾਲ ਵੀ ਥੋੜ੍ਹੀ ਗੱਲਬਾਤ ਕਰਦੇ ਆ। ਹਾਂਜੀ ਦੋਸਤੋ, ਅਸੀਂ ਗੁਰਦੁਆਰਾ ਸਾਹਿਬ ਖੜ੍ਹੇ ਆਂ ਤੇ ਸਾਡੇ ਛੋਟੇ ਛੋਟੀਆਂ ਭੈਣਾਂ ਇੱਥੇ ਆ ਕੇ ਸੇਵਾ ਕਰਦੀਆਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਬਾਊ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਹਾਲ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਅੱਛਾ, ਇੱਥੇ ਤੁਸੀਂ ਰੋਜ਼ ਹੀ ਸੇਵਾ ਕਰਨ ਆਉਂਦੇ ਜੀ?
ਹਾਂਜੀ, ਦਿਨ ਵਾਰ ਸੇਵਾ ਕਰੀਦੀ ਆ ਗੁਰੂ ਘਰੇ ਆਣ ਕੇ।
ਅੱਛਾ।
ਹਾਂਜੀ।
ਮਹਾਰਾਜ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਕਰਦੇ।
ਅੱਛਾ, ਰੱਬ ਤੁਹਾਡੀਆਂ ਆਸਾਂ ਪੂਰੀਆਂ ਕਰਦੇ ਸਾਰਿਆਂ ਦੀਆਂ?
ਹਾਂਜੀ, ਹਾਂਜੀ।
ਤੇ ਫਿਰ ਬੜੀ ਸ਼ਰਧਾ ਨਾਲ ਮੰਨਦੇ ਤੁਸੀਂ ਗੁਰਦੁਆਰਾ ਸਾਹਿਬ ਨੂੰ?
ਹਾਂਜੀ, ਵਾਹਿਗੁਰੂ ਨੂੰ ਮੰਨੀ ਦਾ।
ਤੇ ਹੁਣ ਮੈਨੂੰ ਇਹ ਦੱਸੋ, ਜਦੋਂ ਤੁਸੀਂ ਜ਼ਿਆਦਾ ਛੋਟੇ ਹੁੰਦੇ ਸੀ, ਇੱਥੇ ਖੇਡਦੇ ਹੁੰਦੇ ਸੀ ਬੋਹੜਾਂ ਤੇ ਆ ਕੇ?
ਹਾਂਜੀ, ਇੱਥੇ ਖੇਡੀ ਦਾ।
ਅੱਛਾ, ਮਤਲਬ ਸਕੂਲ ਟਾਈਮ ਤੋਂ ਆ ਕੇ ਫਿਰ ਇੱਥੇ ਖੇਡਦੇ ਰਹਿਣਾ, ਹਨਾ?
ਹਾਂਜੀ, ਸਕੂਲ ਟਾਈਮ ਤੋਂ।
ਠੀਕ ਆ। ਤਾਂ ਤੁਹਾਨੂੰ ਠੰਡੀ ਠੰਡੀ ਬੋਹੜਾਂ ਦੀ ਛਾਂ ਦਾ ਕਿੰਨਾ ਕੁ ਸੁੱਖ ਵਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸੁੱਖ ਆ?
ਹਾਂਜੀ।
ਕਦੀ ਬੱਤੀ ਬੁੱਤੀ ਚਲ ਜਾਂਦੀ ਇੱਥੇ?
ਹਾਂਜੀ, ਕਿਤੇ ਕਦੇ ਚੱਲ ਜਾਂਦੀ ਆ।
ਤੇ ਫਿਰ ਤੁਸੀਂ ਹੁਣ ਜਦੋਂ ਬੱਤੀ ਚੱਲ ਜਾਣੀ, ਬੋਹੜਾਂ ਥੱਲੇ ਆ ਜਾਣਾ ਸਾਰੇ?
ਹਾਂਜੀ।
ਕਿਆ ਬਾਤ ਹੈ। ਹਾਂਜੀ ਦੋਸਤੋ, ਤੁਸੀਂ ਵੇਖਿਆ ਕਿ ਸਾਡੇ ਛੋਟੇ ਛੋਟੀਆਂ ਭੈਣਾਂ ਜਿਹੜੀਆਂ ਵਾ ਆ ਕੇ ਗੁਰਦੁਆਰਾ ਸਾਹਿਬ ਸੇਵਾ ਕਰ ਰਹੀਆਂ ਨੇ। ਕਹਿੰਦੇ ਕਿ ਅਸੀਂ ਰੋਜ਼ ਹੀ ਇੱਥੇ ਸੇਵਾ ਕਰਨ ਆਉਂਦੇ ਆਂ ਔਰ ਪ੍ਰਮਾਤਮਾ ਦੇ ਘਰੋਂ ਸਾਡੀਆਂ ਕਾਫੀ ਜਿਹੜੀਆਂ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਤੇ ਇਹ ਨਾਲੇ ਕਹਿੰਦੇ ਕਿ ਅਸੀਂ ਜਦੋਂ ਛੋਟੇ ਹੁੰਦੇ ਸੀ, ਇਹਨਾਂ ਬੋਹੜਾਂ ਦੇ ਥੱਲੇ ਖੇਡਦੇ ਰਹੇ ਆਂ, ਇਹਨਾਂ ਬੋਹੜਾਂ ਦੀ ਠੰਡੀ ਠੰਡੀ ਛਾਂ ਮਾਣਦੇ ਰਹੇ ਆਂ। ਤੇ ਬਹੁਤ ਜ਼ਿਆਦਾ ਧੰਨਵਾਦ, ਮਿਹਰਬਾਨੀ, ਤੁਸੀਂ ਮਹਾਰਾਜ ਦੇ ਨਾਲ ਜੁੜੇ ਜੋ, ਮਿਹਰਬਾਨੀ, ਧੰਨਵਾਦ। ਹਾਂਜੀ ਦੋਸਤੋ, ਪਿੰਡ ਵਰਿਆਂ ਦੇ ਵਿੱਚ ਖੜ੍ਹੇ ਆਂ। ਹੁਣੇ ਤੁਹਾਨੂੰ ਅਸੀਂ ਪੁਰਾਣੇ ਸਮੇਂ ਦੇ ਜਿਹੜੇ ਆ, ਪੁਰਾਤਨ ਸਮੇਂ ਦੇ ਪੁਰਾਣੇ ਬੋਹੜ, ਉਹ ਇਤਿਹਾਸਕ ਗੁਰਦੁਆਰਾ ਸਾਹਿਬ ਵਿਖਾ ਕੇ ਆਏ ਆਂ। ਤੇ ਹੁਣ ਅਸੀਂ ਕਿਸੇ ਦੇ ਘਰ ਖੜ੍ਹੇ ਆਂ ਤੇ ਉਹ ਬੱਚੇ ਤੁਸੀਂ ਵੇਖੋ ਕਿ ਘਰ ਦੇ ਵਿੱਚ ਅਮਰੂਦ ਵਾ ਤੇ ਅਮਰੂਦ ਦੇ ਨਾਲ ਕਾਫੀ ਮਿੱਠੇ ਮਿੱਠੇ ਅਮਰੂਦ ਲੱਗੇ ਆ ਤੇ ਬੱਚੇ ਜਿਹੜੇ ਆ ਉੱਪਰ ਚੜ੍ਹ ਕੇ ਤੋੜ ਰਹੇ ਆ। ਬਾਊ, ਕੀ ਨਾਮ ਆਪਣਾ?
ਸੋਨੂ ਸਿੰਘ।
ਹੈਂ?
ਸੋਨੂ ਸਿੰਘ।
ਕੀ?
ਸੋਨੂ ਸਿੰਘ।
ਸੋਨੀ ਸਿੰਘ। ਅੱਛਾ, ਜੇ ਇੱਥੋਂ ਡਿੱਗ ਪਵੇਂ ਤੇ ਫੇਰ?
ਨਹੀਂ ਡਿੱਗਦੇ, ਪੱਕੇ ਆ ਆਪਾਂ।
ਪੱਕੇ, ਰੋਜ਼ ਹੀ ਚੜ੍ਹਦੇ ਜੇ? ਤੇ ਉਹ ਬੋਹੜ ਤੇ ਜਾ ਕੇ ਖੇਡਦੇ ਜੇ?
ਖੇਡਦੇ ਰਹੇ, ਹੁਣ ਨਹੀਂ ਖੇਡੀਦੇ, ਵੱਡੇ ਹੋ ਗਏ।
ਹਾਂਜੀ ਦੋਸਤੋ, ਕਹਿੰਦੇ ਆ ਕਿ ਅਸੀਂ ਬੋਹੜ ਤੇ ਵੀ ਜਾ ਕੇ ਖੇਡਦੇ ਰਹੇ, ਉਹਨਾਂ ਟਾਹਣਾਂ ਤੇ ਵੀ ਚੜ੍ਹਦੇ ਰਹੇ ਆਂ, ਪਰ ਹੁਣ ਨਹੀਂ ਜਾਂਦੇ। ਅੱਛਾ, ਤੇ ਮੈਨੂੰ ਅਮਰੂਦ ਲਾਹ ਕੇ ਦੇ ਕੋਈ ਵਧੀਆ ਜਿਹਾ। ਇਹਦਾ ਨਾਂ ਕੀ ਆ?
ਜੰਟ।
ਹੈਂ?
ਜੰਟ।
ਇਹਦਾ ਨਾਂ ਜੰਟ ਜੇ। ਓਡਾ ਤੂੰ ਹੈਗਾ ਨਹੀਂ ਜਿੱਡੇ ਤੂੰ ਅਮਰੂਦ ਤੇ ਚੜ੍ਹਿਆ ਵਾ। ਹਾਂਜੀ ਦੋਸਤੋ, ਇਹਨਾਂ ਦਾ ਨਾ ਉਹ ਕੀ ਉਹਨੂੰ ਕਹਿੰਦੇ ਆ ਕਿ ਐਕਸਪੀਰੀਅੰਸ ਬਣਿਆ ਵਾ। ਤੇ ਹੁਣ ਤੁਸੀਂ ਵੇਖੋਗੇ ਉੱਪਰ ਕਿੱਥੇ ਚੜ੍ਹ ਗਿਆ ਵਾ ਤੇ ਉੱਥੋਂ ਅਮਰੂਦ ਲਾਹੁਣ ਡਿਆ ਵਾ ਜਾ ਕੇ ਮੇਰੇ ਵਾਸਤੇ। ਅੱਛਾ, ਜ਼ਿਆਦਾ ਨਹੀਂ ਗਾਂਹ ਜਾਣਾ ਹੈ। ਆਹ ਮਿੱਠਾ ਈ। ਲਿਆ ਫੜਾ ਇੱਧਰ ਖੜ੍ਹਾ ਜਾ। ਆਹ ਥੱਲੇ ਡਿੱਗ ਪਿਆ ਈ। ਜਾ ਇਹਨੂੰ ਧੋ ਕੇ ਲਿਆਓ, ਇੱਕ ਮਿੰਟ। ਧੋ ਕੇ ਲਿਆਓ। ਹਾਂਜੀ ਦੋਸਤੋ, ਬੱਚੇ ਅਮਰੂਦ ਤੇ ਚੜ੍ਹ ਕੇ ਨਾ ਮਿੱਠੇ ਮਿੱਠੇ ਅਮਰੂਦ ਤੋੜਨ ਡਏ ਆ ਤੇ ਆਪਾਂ ਅਮਰੂਦ ਖਾਂਦੇ ਆਂ। ਅੱਛਾ, ਇਹਨਾਂ ਦੀ ਉਹ ਸਹੀ ਨੇ ਅਮਰੂਦ?
ਵਧੀਆ ਅਮਰੂਦ ਆ, ਮਿੱਠੇ ਅਮਰੂਦ ਆ, ਨਾਲੇ ਅਮਰੂਦ ਖਾਂਦੇ ਆਪਾਂ, ਭਾਜੀ ਹੋਣਾਂ ਨਾਲ ਗੱਲਬਾਤ ਕਰਦੇ ਆਂ, ਆਜੋ। ਹਾਂਜੀ ਦੋਸਤੋ, ਅਸੀਂ ਹੁਣ ਗੁਰਦੁਆਰਾ ਸਾਹਿਬ ਹੋ ਕੇ ਵੀਰ ਦੇ ਘਰੋਂ ਇੱਧਰ ਆਏ ਆਂ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ। ਅਮਰੂਦ ਖਾਧੇ ਆ ਮਿੱਠੇ ਮਿੱਠੇ ਤੇ ਕਰਦੇ ਉਹਨਾਂ ਨਾਲ ਗੱਲਬਾਤ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ?
ਠੀਕ ਠਾਕ ਜੀ।
ਕੀ ਨਾਮ ਕੀ ਆਪਣਾ?
ਮੰਗਾ ਸਿੰਘ।
ਅੱਛਾ ਮੰਗਾ ਸਿੰਘ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਉਮਰ ਕਿੰਨੀ ਹੋ ਗਈ ਆ?
ਮੇਰੇ ਤੇ ਨਾ 50 ਦੇ ਲਗਭਗ ਹੋਈ, 50 ਦੇ।
ਠੀਕ ਆ।
50 ਦੇ।
ਅੱਛਾ, ਇਹਦਾ ਮਤਲਬ ਕਿ ਫੇਰ ਤੁਸੀਂ ਇੱਥੇ ਬੋਹੜਾਂ ਦੇ ਥੱਲੇ ਪੂਰਾ ਤੁਹਾਡਾ ਬਚਪਨ, ਜਵਾਨੀ ਤੁਹਾਡੀ ਬੀਤੀ ਆ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਜੀ।
ਅੱਛਾ, ਸਾਨੂੰ ਕੋਈ ਇੱਥੋਂ ਦੀ ਗੱਲਬਾਤ ਦੱਸੋ ਕਿ ਇੱਥੋਂ ਦੇ ਕੀ ਕੀ ਤੁਸੀਂ ਸੁੱਖ ਮਾਣਿਆ ਜਾਂ ਕੀ ਖੇਡਾਂ ਖੇਡਦੇ ਰਹੇ, ਗੁਰਦੁਆਰਾ ਸਾਹਿਬ ਕਿੱਦਾਂ ਜਾਂਦੇ ਰਹੇ, ਸਾਰਾ ਕੁਝ ਦੱਸੋ ਸਾਨੂੰ।
ਇੱਥੇ ਇਹੋ ਹੀ ਆ, ਪਹਿਲਾਂ ਤਾਂ ਗੁਰਦੁਆਰਾ ਸਾਹਿਬ ਤੇ ਹੁਣ ਹੀ ਸਾਡੇ ਬਣਿਆ, ਮੈਂ ਬਾਪੂ ਜੀ 10 ਸਾਲ ਤੇ ਪਹਿਲਾਂ ਇੱਥੇ ਜਗ੍ਹਾ ਹੀ ਹੁੰਦੀ ਬਣੀ। ਅੱਛਾ। ਇਹਦੇ ਵਿੱਚ ਬੜਾ ਜ਼ਿਆਦਾ ਬੋਹੜ ਨੂੰ ਮੰਨਦੇ ਸੀ ਇੱਥੇ। ਹਾਂਜੀ। ਉੱਤੇ ਰਾਗ ਬੱਤੀਆਂ ਵੀ ਦੂਜੇ ਲੋਕ ਕਰਦੇ ਸੀ। ਅੱਛਾ ਜੀ। ਬਹੁਤ ਸੁਚੱਜੇ ਢੰਗ ਨਾਲ ਰਹਿੰਦੇ ਸੀ ਲੋਕ, ਬੜੇ ਵਧੀਆ।
ਠੀਕ ਆ।
ਤੇ ਆ ਵੀ ਬੜਾ ਵਧੀਆ ਇੱਥੇ ਰੱਬ ਨੂੰ ਮੰਨਦੇ ਰਹੇ। ਤੇ ਇੱਥੇ ਦੇ ਇੱਕ ਬੰਨੇ ਅਸੀਂ ਚੜ੍ਹਦੇ ਹੁੰਦੇ, ਇੱਕ ਟਾਹਣ ਤੋਂ ਸਾਰੇ ਬੋਹੜ ਤੇ ਘੁੰਮ ਜਾਂਦੇ ਸੀ। ਉਹਨਾਂ ਦਿਨਾਂ ਦੀ ਗੱਲ ਐ।
ਯਾਨੀ ਕਿ ਇੱਕ ਬੰਨੇ ਦੀ ਚੜ੍ਹਨਾ ਵਾ ਸਾਰੇ ਬੋਹੜਾਂ ਤੇ ਏਦਾਂ ਘੁੰਮ ਜਾਣਾ।
ਤੇ ਸਾਰੇ ਬੋਹੜ ਤੇ ਘੁੰਮ ਜਾਣਾ। ਸਾਰੇ ਬੋਹੜਾਂ ਤੇ ਘੁੰਮ ਜਾਣਾ।
ਇਹ ਬੋਹੜਾਂ 'ਚ ਬੋਹੜ ਫਸੇ ਸੀ
ਹਾਂ, ਬਿਲਕੁਲ ਤੇਰੀ ਤੇਰੀ ਛਾਤੀ ਇਹਦੇ ਉੱਤੇ, ਕੋਈ ਉੱਤੇ ਮੀਂਹ ਨਹੀਂ ਸਾਨੂੰ ਸਾਡੇ ਵੇਖਣ 'ਚ ਆਇਆ, ਤੂੰ 50 ਸਾਲ ਤੋਂ ਪਿੱਛੇ ਮੀਂਹ ਨਹੀਂ ਉੱਤੇ ਟਾਹਣ ਤੋਂ ਵਿੱਚ ਪੈਂਦਾ ਹੁੰਦਾ, ਥੱਲੇ ਬਹਿੰਦੇ ਨੇ, ਬਾਗੀ ਹੁੰਦੇ।
ਜਦੋਂ ਮੀਂਹ ਪੈਣਾ ਤੇ ਤੁਹਾਨੂੰ ਪਤਾ ਹੀ ਨਾ ਲੱਗਣਾ ਵੀ ਤੇ ਮੀਂਹ ਪੈਣ ਡਿਆ।
ਮਾਲ ਉੱਥੇ 100-100 ਡੰਗਰ ਹੁੰਦਾ ਸੀ ਸਾਡਾ।
ਇੰਨਾ ਜ਼ਿਆਦਾ ਸੰਘਣਾ ਹੁੰਦਾ ਹੈਗਾ।
ਸੰਘਣਾ, ਬਹੁਤ ਜ਼ਿਆਦਾ ਸੰਘਣੀ, ਹੁਣ ਤੇ ਚਲੋ ਰਹਿ ਉਹ ਚੌਥਾ ਪੰਜਵਾਂ ਹਿੱਸਾ ਗਿਆ।
ਠੀਕ ਆ। ਅੱਛਾ, ਫਿਰ ਯਾਰਾਂ ਦੋਸਤਾਂ ਨਾਲ ਖੇਡਦੇ ਰਹੇ?
ਬਹੁਤ ਜ਼ਿਆਦਾ ਕਿ ਬਹੁਤ ਜ਼ਿਆਦਾ।
ਹੁਣ ਯਾਰ ਦੋਸਤ ਕਿੱਥੇ ਆ?
ਹੁਣ ਮੇਰੇ ਯਾਰ ਦੋਸਤ ਏਦਾਂ, ਹੁਣ ਜਦੋਂ ਆਪੋ ਆਪਣੇ ਕੰਮੇ ਧੰਦੇ ਲੱਗ ਗਏ, ਉਮਰ ਦੇ ਹਿਸਾਬ ਨਾਲ ਆਪੋ ਟਲ ਗਏ ਤੇ ਹੁਣ ਅੱਗੋਂ ਹੁਣ
ਅੱਛਾ, ਜਦੋਂ ਵਿਆਹ ਹੋ ਗਿਆ, ਕੋਈ ਆਪੋ ਕੰਮੇ ਲੱਗ ਗਿਆ,
ਉਹ ਆਪੋ ਲੱਗ ਗਿਆ। ਹੁਣ ਬੱਚੇ ਆਏ ਜਾਂਦੇ ਆ ਖੇਡਦੇ, ਪਰ ਗੁਰਦੁਆਰੇ ਹੁਣ ਮਨ੍ਹਾ ਕਰ ਦਿੱਤਾ ਵੀ ਉੱਤੇ ਨਹੀਂ ਚੜ੍ਹਨਾ। ਪਹਿਲਾਂ ਉਦੋਂ ਨਹੀਂ ਉੱਤੇ ਚੜ੍ਹਨ ਨਹੀਂ ਦਿੰਦੇ ਟਾਹਣਾਂ।
ਠੀਕ ਆ। ਯਾਨੀ ਕਿ ਤੁਹਾਡੇ ਸਮੇਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਇੱਥੇ ਖੇਡੇ ਮੱਲੇ।
ਬਹੁਤ, ਬਹੁਤ, ਬਹੁਤ ਮੌਜਾਂ ਮਾਣੀਆਂ ਅਸੀਂ ਤੇ ਨਿੱਕੇ ਨਿੱਕੇ ਹੁੰਦੇ ਇੱਥੇ ਪਲੇ ਆਂ।
ਅੱਛਾ ਜੀ, ਠੀਕ ਆ। ਤੇ ਹੁਣ ਕਦੀ ਸਬੱਬ ਬਣਿਆ ਵੀ ਉੱਥੇ ਜਾਣ ਦਾ, ਜਾ ਕੇ ਬਹਿੰਦੇ ਜਿੱਦਾਂ?
ਜੇ ਜਾਈਦਾ ਕਿ ਜੀ ਤੇ ਕਰਦਾ ਹੀ ਵੀ ਪੁਰਾਣੇ ਦਿਨ ਤੇ ਯਾਦ ਆਉਂਦੇ ਹੀ ਆ ਜਦੋਂ ਬੈਠੇ ਹੋਈਏ ਥੱਲੇ। ਅੱਛਾ ਜੀ। ਇੱਥੇ ਮੌਜਾਂ ਮਾਣੀਆਂ ਹੁਣ।
ਲਓ ਜੀ, ਮੰਗਾ ਸਿੰਘ ਨੂੰ ਪੁਰਾਣੀਆਂ ਯਾਦਾਂ ਆਉਂਦੀਆਂ ਨੇ ਤੇ ਜਦੋਂ ਬਚਪਨ ਦੀਆਂ ਉਹ ਪੁਰਾਣੀਆਂ ਯਾਦਾਂ ਆਉਂਦੀਆਂ ਤੇ ਕਹਿੰਦੇ ਆ ਕਿ ਬੋਹੜਾਂ ਦੇ ਥੱਲੇ ਜਾ ਕੇ ਬਹਿ ਲਈਦਾ ਵਾ, ਉਹ ਪਲ ਯਾਦ ਕਰ ਲਈਦੇ ਨੇ, ਉਹ ਚੇਤਾ ਜੀ, ਵੇਲਾ ਯਾਦ ਕਰ ਲਈਦਾ ਕਿ ਯਾਰਾਂ ਦੋਸਤਾਂ ਦੇ ਨਾਲ ਆਪਾਂ ਕਿੱਦਾਂ ਖੇਡਦੇ ਹੁੰਦੇ ਸੀਗੇ। ਤੇ ਬਾਕੀ ਹੁਣ ਅੱਗੋਂ ਦਾ ਕਿੱਦਾਂ ਵਾ ਕਿ ਇੱਥੇ ਹੁਣ ਜਿਹੜੇ ਬੋਹੜ ਵਾ, ਉਹ ਅੱਗੇ ਦੀ ਅੱਗੇ ਜਗ੍ਹਾ ਬਣਾਈ ਜਾਂਦੇ ਆ?
ਹਾਂ, ਹਾਂ, ਬਣਾਈ ਜਾਂਦੇ।
ਅੱਛਾ ਜੀ।
ਬੜੇ ਬੜੇ, ਤੁਸੀਂ ਵੇਖੀਆਂ ਜੜ੍ਹਾਂ ਕਿੰਨੀਆਂ ਲੱਗੀਆਂ ਥੱਲੇ।
ਹਾਂ। ਅੱਛਾ, ਜੇ ਅੱਗੇ ਬੋਹੜ ਕੱਲ੍ਹ ਨੂੰ ਵਧ ਜਾਂਦੇ ਆ ਤੇ ਪੈਲੀ ਛੱਡ ਦਿੰਦੇ ਲੋਕ?
ਹਾਂ, ਛੱਡਣੀ ਪੈਣੀ, ਜਿੱਦਣ ਜਦੋਂ ਕਹੇ ਕਬਜ਼ਾ ਕਰਨੇ ਆਪਣੇ ਲੈ ਲਿਆ ਤੇ ਛੱਡਣਾ ਪੈਣਾ।
ਅੱਛਾ ਜੀ, ਜੇ ਮਹਾਰਾਜ ਦੇ, ਹਨਾ, ਇਹੋ ਜਿਹੀ ਸ਼ਕਤੀ ਆ ਕਿ ਬੋਹੜ ਅੱਗੇ ਦੀ ਜਾਂਦੇ।
ਇਹ ਟਾਹਣ ਨਹੀਂ ਵੱਢ ਸਕਦੇ ਆਪਾਂ।
ਅੱਛਾ ਜੀ।
ਟਾਹਣ ਨਹੀਂ ਵੱਢ ਸਕਦੇ ਤੇ ਬਾਲਣ ਨਹੀਂ ਘਰ ਬਾਲ ਸਕਦੇ ਲੈ ਕੇ।
ਜਿੱਧਰ ਨੂੰ ਮਤਲਬ ਕਿ ਵੀ ਬੋਹੜ ਜਾਂਦਾ ਜਾਣ ਦਿਓ।
ਚਲੇ ਗਿਆ, ਚਲੇ।
ਬਸ ਆਪਾਂ ਉਹਨੂੰ ਵੱਢ ਨਹੀਂ ਸਕਦੇ।
ਨਾ ਵੱਢ।
ਨਾ ਹਾਂਜੀ ਦੋਸਤ। ਘਰ ਟਾਹਣੀ ਵੀ ਨਹੀਂ ਲਿਆ ਸਕਦੇ, ਜੇ ਹੁੰਦੀ ਤੇ ਤਾਂ ਵੀ ਛੱਡ ਕੇ ਆਉਂਦੇ ਵੀ ਇੱਥੇ।
ਅੱਛਾ ਜੀ। ਹਾਂਜੀ ਦੋਸਤੋ, ਮੰਗਾ ਸਿੰਘ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਉਹਨਾਂ ਕਹਿੰਦੇ ਕਿ ਸਾਡੀ ਉਮਰ 40-50 ਸਾਲ ਹੋ ਗਈ ਆ, ਇੱਥੇ ਹੀ ਸਾਡਾ ਬਚਪਨ ਗੁਜ਼ਰਿਆ, ਇੱਥੇ ਹੀ ਜਵਾਨੀ, ਤੇ ਬਹੁਤ ਕਹਿੰਦੇ ਵੀ ਜ਼ਿਆਦਾ ਇੱਥੇ ਅਸੀਂ ਖੇਡੇ ਮੱਲੇ ਵੀ ਆ, ਇੱਥੋਂ ਦਾ ਆਨੰਦ ਵੀ ਬਹੁਤ ਮਾਣਿਆ ਔਰ ਭਾਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਮਿਹਰਬਾਨੀ। ਹਾਂਜੀ ਦੋਸਤੋ, ਇਸ ਪਿੰਡ ਦੇ, ਵਰਿਆਹ ਪਿੰਡ ਦੇ ਉਹ ਸ਼ੈਤਾਨ ਬੱਚੇ ਆ ਕਿ ਮੈਨੂੰ ਪਤਾ ਲੱਗਾ ਕਿ ਅੱਜ ਵੀ ਉੱਥੇ ਜਾ ਕੇ ਖੇਡਦੇ ਕਰਦੇ। ਇਹਨਾਂ ਨਾਲ ਗੱਲਬਾਤ। ਹਾਂਜੀ, ਕੀ ਹਾਲ ਨੇ?
ਵਧੀਆ, ਤੁਸੀਂ ਸੁਣਾਓ?
ਕੀ ਨਾਮ ਆਪਣਾ?
ਸੋਨੂ ਸਿੰਘ।
ਨਹੀਂ, ਇੰਨਾ ਢਿੱਲਾ ਕਿਉਂ ਬੋਲਣ ਡਿਆ? ਅਮਰੂਦ ਤੇ ਬੜੀ ਟਾਹਣੀ ਟਾਹਣੀ ਘੁੰਮਣ ਡਿਆ ਵਾਂ।
ਉੱਤੇ ਘੁੰਮਦੇ ਰਹੀਦਾ, ਬੋਹੜਾਂ ਤੇ ਵੀ, ਇੱਥੇ ਵੀ ਘੁੰਮਦੇ।
ਅੱਛਾ, ਤੇਰਾ ਨਾਂ ਕੀ ਆ?
ਜਗਰਾਜ।
ਜਗਰਾਜ, ਤੇਰਾ ਨਾਂ?
ਸੋਨੂ ਸਿੰਘ।
ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਬੋਹੜਾਂ ਤੇ ਕੌਣ ਕੌਣ ਖੇਡਣ ਜਾਂਦਾ?
ਆਪਾਂ ਖੇਡਣ ਜਾਂਦੇ ਰਹੇ।
ਜਾਂਦੇ ਖੇਡਣ?
ਹਾਂ।
ਤੂੰ ਵੀ ਜਾਣਾ?
ਹਾਂ।
ਤੇਰਾ ਨਾਂ ਕੀ ਦੱਸਿਆ ਜੀ?
ਜਗਰਾਜ।
ਜਗਰਾਜ, ਤੂਫਾਨ ਆ ਫਿਰ ਤੂੰ ਪੂਰਾ ਕੇ।
ਸੋਨੂ।
ਤੇਰਾ ਨਾਂ?
ਸੋਨੂ ਸਿੰਘ।
ਅੱਛਾ, ਤੂੰ ਵੀ ਇਹਨਾਂ ਦੇ ਨਾਲ ਜਾਣਾ?
ਨਹੀਂ, ਅਸੀਂ ਨਹੀਂ ਜਾਈਦਾ।
ਹੈਂ?
ਨਹੀਂ, ਪਹਿਲਾਂ ਬਚਪਨ ਚੱਲ ਜਾਂਦੇ ਰਹੇ, ਹੁਣ ਨਹੀਂ।
ਬਚਪਨ ਅਜੇ ਕਿਹੜਾ ਬੜਾ ਵੱਡਾ ਹੋ ਗਿਆ ਵਾ।
ਨਹੀਂ, ਜਾਂਦੇ ਰਹੇ, ਪਹਿਲਾਂ ਜਾਂਦੇ ਰਹੇ।
ਅੱਛਾ, ਪਹਿਲਾਂ ਜਾਂਦੇ ਰਹੇ। ਅੱਛਾ, ਹੁਣ ਫਿਰ ਪਿੰਡ ਦੇ ਸਾਰੇ ਮੁੰਡੇ ਯਾਰ ਦੋਸਤ ਬੋਹੜਾਂ ਤੇ ਖੇਡਣ ਜਾਂਦੇ ਆ?
ਹਾਂਜੀ।
ਹੈਂ? ਆਉਂਦੇ ਨਜ਼ਾਰੇ ਪੂਰੇ?
ਹੋਰ।
ਜਿੱਦਾਂ ਭਾਜੀ ਮੰਗੇ ਭਾਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਆਪਣੀ ਜਿਹੜਾ ਜਵਾਨੀ ਦੇ ਪੁਰਾਣੇ ਉਹ ਦਿਨ ਯਾਦ ਆਉਂਦੇ ਬਚਪਨ ਦੇ, ਕਿ ਜਦੋਂ ਉਹ ਖੇਡਦੇ ਰਹੇ ਸਨ, ਤੇ ਫਿਰ ਤੁਸੀਂ ਵੀ ਇਦਾਂ ਹੀ ਯਾਦ ਕਰਿਆ ਕਰੋਗੇ?
ਯਾਦ ਕਰਾਂਗੇ।
ਅੱਛਾ, ਹੁਣ ਇੰਜ ਕਰੋ, ਕੀ ਨਾਂ ਦੱਸਿਆ?
ਸੋਨੂ ਸਿੰਘ।
ਸੋਨੂ ਸਿੰਘ। ਤੇ ਸੋਨੂ ਸਿੰਘ, ਹੁਣ ਤੂੰ ਇੰਜ ਕਰਕੇ ਸਾਨੂੰ ਅਮਰੂਦ ਲਾਹ ਕੇ ਦੇ ਤੇ ਆਪਾਂ ਖਾਨੇ ਆਂ ਇਹਨਾਂ ਦੇ ਹੱਥਾਂ ਦੇ ਅਮਰੂਦ। ਮਿਹਰਬਾਨੀ। ਹਾਂਜੀ ਦੋਸਤੋ, ਇਹ ਹੈ ਜੀ ਪਿੰਡ ਵਰਿਆਹ, ਜਿੱਥੇ ਪੁਰਾਤਨ ਸਮੇਂ ਦੇ ਪੁਰਾਣੇ ਬੋਹੜ, ਬਹੁਤ ਇਤਿਹਾਸਕ ਬੋਹੜ ਨੇ ਔਰ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਉਹ ਵੇਲਾ ਯਾਦ ਕੀਤਾ ਬਚਪਨ ਦੇ ਵਿੱਚ ਜਿੱਥੇ ਉਹ ਖੇਡਿਆ ਕਰਦੇ ਸੀਗੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you. ਮਿਹਰਬਾਨੀ।